ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਤੁਹਾਨੂੰ ਸਿੰਪਲ ਕੁੜਤੀ ਦੀ ਕਟਿੰਗ ਕਰਨੀ ਦੱਸਾਂਗੇ ਵੀ ਕਿੱਦਾਂ ਆਪਾਂ ਕੁੜਤੀ ਦੀ ਕਟਿੰਗ ਕਰਨੀ ਹੈ, ਕਿੱਦਾਂ ਆਪਾਂ ਕੁੜਤੀ ਦੀ ਮਾਰਕਿੰਗ ਕਰਨੀ ਹੈ ਵੀ ਆਪਣੀਆਂ ਪਲੇਟਸ ਸਹੀ ਪੈਣ, ਆਪਣੇ ਮੋਢੇ ਵਿੱਚ ਝੋਲ ਨਾ ਪਵੇ, ਮੋਢਾ ਕਿੱਦਾਂ ਕੱਢਣਾ, ਤੀਰਾ ਕਿੱਦਾਂ ਕੱਢਣਾ, ਇਹਦੇ ਬਾਰੇ ਆਪਾਂ ਜੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੈਂਥ ਰੱਖਣੀ ਹੈਗੀ। ਆਪਣੀ ਕਮੀਜ਼ ਦੀ ਲੈਂਥ ਹੈਗੀ ਹੈ ਜੀ ਚਾਲੀ ਇੰਚ ਤਿਆਰ। ਚਾਲੀ ਇੰਚ ਤੇ ਆਪਾਂ ਇੱਥੇ ਮਾਰਕ ਕਰ ਲਿਆ ਤੇ ਤਿੰਨ ਇੰਚ ਆਪਾਂ ਰੱਖਾਂਗੇ ਜੀ ਐਕਸਟਰਾ। ਠੀਕ ਹੈ ਜੀ, ਤਿੰਨ ਇੰਚ ਐਕਸਟਰਾ ਰੱਖ ਲਿਆ। ਤਰਤਾਲੀ ਤਰਤਾਲੀ ਇੰਚ ਤੇ ਆਪਾਂ ਨਿਸ਼ਾਨ ਲਾਇਆ ਗਾ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਰੱਖਣਾ ਜੀ ਘੇਰਾ। ਘੇਰਾ ਹੈਗਾ ਦੇਖੋ ਜੀ ਵੀਹ ਇੰਚ ਤਿਆਰ। ਆਪਾਂ ਚਾਰ ਇੰਚ ਐਕਸਟਰਾ ਕਟਿੰਗ ਕਰਾਂਗੇ। ਇੱਕ, ਦੋ, ਤਿੰਨ, ਚਾਰ, ਚੌਵੀ ਇੰਚ ਤੇ ਆਪਾਂ ਘੇਰੇ ਦੀ ਕੁੜਤੀ ਦੀ ਕਟਿੰਗ ਕਰਾਂਗੇ। ਇੱਥੇ ਚੌਵੀ ਇੰਚ ਤੇ ਨਿਸ਼ਾਨ ਲਾ ਲਿਆ। ਦੇਖੋ ਜੀ, ਇੱਥੇ ਨਿਸ਼ਾਨ ਲਾਉਣ ਤੋਂ ਬਾਅਦ ਐਸੇ ਤਰ੍ਹਾਂ ਹੀ ਜੀ ਆਪਾਂ ਇੱਥੇ ਲਾ ਲੈਣਾ ਚੌਵੀ ਇੰਚ ਤੇ। ਐਸੇ ਤਰ੍ਹਾਂ ਹੀ ਜੀ ਆਪਾਂ ਇੱਥੇ ਲਾਉਣੀ ਹੈਗੀ। ਚੌਵੀ ਇੰਚ ਘੇਰੇ ਦਾ ਨਿਸ਼ਾਨ ਲਾ ਲਿਆ। ਚੌਵੀ ਇੰਚ ਲਾਉਣ ਤੋਂ ਬਾਅਦ ਜਿਹੜਾ ਆਪਾਂ ਲੰਬਾਈ ਇੱਧਰ ਨਾਪੀ ਸੀ, ਉਹੀ ਆਪਾਂ ਜੀ ਇਸ ਤਰ੍ਹਾਂ ਤਰਤਾਲੀ ਇੰਚ ਤੇ ਇੱਧਰ ਨਿਸ਼ਾਨੀ ਲਾ ਦੇਣੀ ਹੈ, ਇੱਥੇ ਮਾਰਕ ਕਰ ਦੇਣਾ ਇਸ ਤਰ੍ਹਾਂ। ਹੁਣ ਆਪਾਂ ਜੀ ਸਕੇਲ ਦੀ ਹੈਲਪ ਨਾਲ ਇਹ ਜਿਹੜੇ ਵੀ ਆਪਾਂ ਮਾਰਕਿੰਗ ਕੀਤੀ ਹੈ, ਇਹਨੂੰ ਆਪਸ ਵਿੱਚ ਇਸ ਤਰ੍ਹਾਂ ਮਿਲਾ ਲੈਣਾ। ਸਿੱਧਾ ਡਾਇਰੈਕਟਲੀ ਨਹੀਂ ਆਪਾਂ ਮਿਲਾਉਣੇ ਹੈਗੇ। ਐਸੇ ਤਰ੍ਹਾਂ ਹੀ ਜੀ ਆਪਾਂ ਇੱਥੇ ਦੇਖੋ ਇੱਕ ਨਿਸ਼ਾਨ ਸੈਂਟਰ 'ਚ ਲਾ ਲੈਣਾ ਚੌਵੀ ਇੰਚ ਵਾਲਾ। ਸੈਂਟਰ 'ਚ ਲਾਉਣ ਤੋਂ ਬਾਅਦ ਸੈਂਟਰ 'ਚ ਜ਼ਰੂਰ ਲਾਉਣਾ ਜੀ, ਨਹੀਂ ਜਦੋਂ ਆਪਾਂ ਨਾ ਕਟਿੰਗ ਕਰਦੇ ਆਂਗੇ ਕਈ ਵਾਰੀ ਵਾਧ ਘਾਟ ਪੈ ਜਾਂਦੀ ਹੈਗੀ, ਫਿਰ ਆਪਾਂ ਨੂੰ ਉਹ ਪ੍ਰੋਬਲਮ ਨਹੀਂ ਆਉਂਦੀ ਹੈਗੀ। ਹੁਣ ਆਪਾਂ ਜੀ ਇਹ ਵਾਲੀ ਕੁੜਤੀ ਦਾ ਕੱਪੜਾ ਬਾਕੀ ਕੱਪੜੇ ਨਾਲੋਂ ਅਲੱਗ ਕਰ ਲੈਣਾ। ਆ ਲਓ ਜੀ, ਜਿਹੜਾ ਆਪਣਾ ਕੱਪੜਾ ਲੈ ਗਿਆ ਇਧਰੋਂ ਸਾਈਡ ਤੋਂ ਤੇ ਇਧਰੋਂ ਇਹਦੀਆਂ ਆਪਾਂ ਜੀ ਬਾਹਾਂ ਰੈਡੀ ਕਰਾਂਗੇ। ਹੁਣ ਦੇਖੋ ਜੀ, ਜਦੋਂ ਨਾ ਆਪਾਂ ਪ੍ਰਿੰਟਡ ਸੂਟ ਦੀ ਕਟਿੰਗ ਕਰਦੇ ਆਂਗੇ, ਆਪਾਂ ਨੂੰ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈਗਾ ਵੀ ਜਿਹੜੇ ਪ੍ਰਿੰਟਡ ਸੂਟ 'ਚ ਜਿਹੜਾ ਪ੍ਰਿੰਟ ਹੁੰਦਾ ਨਾ, ਕਈ ਵਾਰੀ ਇਹਦੇ ਮਤਲਬ ਕਿ ਆਹ ਫੁੱਲ ਇੱਕ ਸਾਈਡ ਨੂੰ ਜਾਂਦੇ ਹੁੰਦੇ ਆ। ਦੇਖੋ, ਉਹਦਾ ਆਪਾਂ ਨੂੰ ਪਾਸਾ ਨੀਚੇ ਵਾਲੇ ਪੱਲੇ ਦਾ ਬਦਲਣਾ ਪੈਂਦਾ। ਜਿਹੜੇ ਇਹਦੇ ਫਲਾਵਰਸ ਨੇ ਬਿਲਕੁਲ ਠੀਕ ਨੇ, ਇਹਨੂੰ ਆਪਾਂ ਜੀ ਬੇਫਿਕਰ ਹੋ ਕੇ ਅੱਧਾ ਕਟਿੰਗ ਕਰ ਸਕਦੇ ਆਂਗੇ।
ਸਿੱਧੇ ਪੁੱਠੇ ਦੀ ਜ਼ਰੂਰ ਦੇਖ ਲਓ ਜੀ, ਕਿਉਂਕਿ ਜਿਹੜੀ ਆਪਾਂ ਮਾਰਕਿੰਗ ਕਰਨੀ ਹੈਗੀ ਉਹ ਆਪਾਂ ਉਲਟ ਸਾਈਡ ਕਰਨੀ ਹੈਗੀ। ਤੇ ਇੱਕ ਫਲਾਵਰਸ ਦਾ ਜ਼ਰੂਰ ਧਿਆਨ ਰੱਖਣਾ ਸੂਟ ਦੇ ਪ੍ਰਿੰਟ ਦਾ, ਵੀ ਜੇ ਆਪਾਂ ਇਦਾਂ ਹੀ ਕਟਿੰਗ ਕਰਕੇ ਇਦਾਂ ਹੀ ਫੋਲਡ ਕਰ ਲਾਂਗੇ ਨਾ, ਤਾਂ ਉਹਦੇ ਨਾਲ ਕੀ ਹੁੰਦਾ ਜੀ, ਫਿਰ ਜਿਹੜਾ ਆਪਣੇ ਸੂਟ ਦਾ ਪ੍ਰਿੰਟ ਹੁੰਦਾ ਫਰੰਟ ਵਾਲੇ ਪੱਲੇ ਦਾ ਇੱਕ ਸਾਈਡ ਨੂੰ ਜਾਂਦਾ ਹੁੰਦਾ ਤੇ ਬੈਕ ਵਾਲੇ ਪੱਲੇ ਦਾ ਇੱਕ ਸਾਈਡ ਨੂੰ ਜਾਂਦਾ ਹੁੰਦਾ। ਇਸ ਤਰ੍ਹਾਂ ਜੀ ਚੰਗੀ ਤਰ੍ਹਾਂ ਵਲ ਕੱਢ ਕੇ ਆਪਾਂ ਕੱਪੜੇ ਨੂੰ ਇਦਾਂ ਫੋਲਡ ਕਰ ਲੈਣਾ ਚਾਰ ਤਹਿਾਂ 'ਚ ਇਸ ਤਰ੍ਹਾਂ। ਪਹਿਲਾਂ ਆਪਣਾ ਕੱਪੜਾ ਦੋ ਤਹਿਾਂ 'ਚ ਸੀਗਾ, ਹੁਣ ਆਪਾਂ ਇਸ ਨੂੰ ਚਾਰ ਤਹਿਾਂ 'ਚ ਕਰ ਲੈਣਾ। ਇਸ ਤਰ੍ਹਾਂ ਜੀ ਕੱਪੜੇ ਨੂੰ ਵਿਛਾਉਣ ਤੋਂ ਬਾਅਦ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਪ੍ਰੈਸ ਕਰਕੇ ਇਹਦੇ ਵਲ ਵਗੈਰਾ ਕੱਢ ਲੈਣੇ ਨੇ। ਵਲ ਕੱਢਣ ਤੋਂ ਬਾਅਦ ਸਭ ਤੋਂ ਪਹਿਲਾਂ ਜੀ ਆਪਾਂ ਰੱਖਣਾਗਾ ਕਮੀਜ਼ ਦਾ ਤੀਰਾ। ਤੀਰਾ ਰੱਖਣਾ ਜੀ ਆਪਾਂ ਸਾਢੇ ਛੇ ਇੰਚ। ਆ ਦੇਖੋ ਜੀ, ਆਪਾਂ ਸਾਢੇ ਛੇ ਇੰਚ ਤੇ ਇੱਥੇ ਮਾਰਕ ਕਰ ਲਿਆ, ਆਪਾਂ ਸਾਢੇ ਛੇ ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਨੀਚੇ ਨੂੰ ਰੱਖਣਾਗਾ ਜੀ ਮੋਢਾ। ਮੋਢਾ ਆਪਾਂ ਹਰ ਇੱਕ ਸਾਈਜ਼ 'ਚ ਜੀ ਸਾਢੇ ਸੱਤ ਇੰਚ ਹੀ ਰੱਖਣਾਗਾ। ਆ ਦੇਖੋ ਜੀ, ਆਪਾਂ ਸਾਢੇ ਸੱਤ ਇੰਚ ਤੇ ਨੀਚੇ ਨੂੰ ਮੋਢੇ ਤੇ ਮਾਰਕ ਕੀਤਾ ਗਾ। ਤੇ ਹੁਣ ਜਿਹੜਾ ਆਪਾਂ ਸਾਢੇ ਛੇ ਰੱਖਿਆ ਦੇਖੋ, ਇਹ ਆਪਾਂ ਇੱਥੇ ਆ ਕੇ ਅੱਧਾ ਇੰਚ ਘਟਾ ਦੇਣਾ। ਆ ਇੱਥੇ ਸਾਢੇ ਛੇ ਸੀ, ਹੁਣ ਆਪਾਂ ਇੱਥੇ ਛੇ ਕਰ ਦੇਣਾ ਜੀ। ਆ ਦੇਖੋ ਜੀ, ਅੱਧੇ ਇੰਚ ਦਾ ਫਰਕ ਪੈ ਗਿਆ। ਹੁਣ ਆਪਾਂ ਇਹਨੂੰ ਇੱਕ ਸ਼ੇਪ ਬਣਾ ਲੈਣੀ ਹੈਗੀ ਇਸ ਤਰ੍ਹਾਂ, ਆਹ ਵਾਲੀ ਸ਼ੇਪ ਰੈਡੀ ਕਰ ਲੈਣੀ ਆ। ਹੁਣ ਇਹ ਆਪਣਾ ਜਿਹੜਾ ਬਾਕਸ ਆ ਇਹ ਰੈਡੀ ਹੈਗਾ। ਹੁਣ ਆਪਾਂ ਇਹਦੇ ਵਿੱਚ ਮੋਢੇ ਦੀ ਕਾਟ ਪਾਵਾਂਗੇ। ਮੋਢੇ ਦੀ ਕਾਟ ਤੇ ਸਿਰ ਤੇ ਜੀ ਆਪਣੀ ਕਮੀਜ਼ ਦੀ ਫਿਟਿੰਗ ਹੁੰਦੀ ਹੈਗੀ, ਆਪਣੇ ਆਹ ਵਾਲੀ ਜਗ੍ਹਾ 'ਚ ਆਰਮ ਹੋਲ ਦੇ ਨੀਚੇ ਝੋਲ ਨਹੀਂ ਪੈਣਾ ਚਾਹੀਦਾ। ਜੇ ਆਪਣੇ ਮੋਢੇ ਦੀ ਕਟਿੰਗ ਸਹੀ ਹੋਊਗੀ ਤਾਂ ਆਪਣੇ ਆਹ ਵਾਲੇ ਇੱਥੋਂ ਤੀਰੇ ਵਾਲੀ ਜਗ੍ਹਾ ਤੋਂ ਮੋਢੇ ਨਹੀਂ ਡਿੱਗਦੇ ਹੈਗੇ ਤੇ ਬਾਹਾਂ 'ਚ ਖਿੱਚ ਨਹੀਂ ਪੈਂਦੀ ਹੈਗੀ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਅੱਧੇ ਇੰਚ ਦੀ ਕਾਟ ਇੱਥੇ ਪਾਉਣੀ ਹੈਗੀ। ਆਹ ਦੇਖੋ, ਅੱਧੇ ਇੰਚ ਦੀ ਕਾਟ ਇਹ ਜ਼ਰੂਰ ਪਾਉਣੀ ਹੈ ਜੀ। ਫਿਰ ਇਹਨੂੰ ਸਕੇਲ ਦੀ ਹੈਲਪ ਦੇ ਨਾਲ ਆਪਾਂ ਇਸ ਤਰ੍ਹਾਂ, ਆਹ ਦੇਖੋ ਜੀ, ਇਸ ਤਰ੍ਹਾਂ ਵਾਲੀ ਸ਼ੇਪ ਦੇ ਦੇਣੀ ਹੈ, ਤਿਰਛੀ ਕਾਟ ਪੈ ਗਈ, ਇਹ ਜ਼ਰੂਰ ਪਾਉਣੀ ਚਾਹੀਦੀ ਆ। ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀ ਕਾਟ, ਜਿਹੜੀ ਫਰੰਟ ਵਾਲੀ ਆ ਹਰ ਇੱਕ ਸਾਈਜ਼ 'ਚ ਜੀ, ਫਰੰਟ ਵਾਲੀ ਇੱਕ ਇੰਚ ਤੇ, ਤੇ ਜਿਹੜੀ ਬੈਕ ਵਾਲੀ ਆ ਜੀ, ਬੈਕ ਵਾਲੀ ਪਊ ਦੋ ਇੰਚ ਤੇ, ਠੀਕ ਆ ਜੀ। ਹੁਣ ਜਿਹੜਾ ਆਪਣੀ ਮੋਢੇ ਦੀ ਕਾਟ ਦੀ ਆਪਾਂ ਗੋਲਾਈ ਪਾਉਣੀ ਆ ਮੋਢੇ ਦੀ, ਉਹ ਆਪਣੀ ਬ੍ਰੈਸਟ ਦੇ ਨਾਪ ਮੁਤਾਬਕ ਹੁੰਦੀ ਹੈਗੀ। ਦੇਖੋ ਜੀ, ਆਪਣੀ ਬ੍ਰੈਸਟ ਦਾ ਨਾਪ ਹੈਗਾ ਸਾਢੇ ਉੱਨੀ ਇੰਚ, ਸਾਢੇ ਉੱਨੀ ਇੰਚ ਦਾ ਆਪਾਂ ਹਾਫ ਕਰ ਲੈਣਾ। ਹਾਫ ਦੇਖੋ ਆਪਾਂ ਕਿਵੇਂ ਕਰਨਾਗਾ। ਆ ਇੰਚੀ ਟੇਪ ਆਗਾ, ਇੰਚੀ ਟੇਪ ਨੂੰ ਇੱਥੇ ਲਿਆ ਕੇ ਰੱਖੋ ਤੇ ਇਹਨੂੰ ਐਦਾਂ ਫੋਲਡ ਕਰ ਲਓ। ਆ ਜਿੱਥੇ ਆਪਣਾ ਇੰਚੀ ਟੇਪ ਇੰਚੀ ਟੇਪ ਫੋਲਡ ਹੋ ਗਿਆ। ਆ ਦੇਖੋ ਜੀ, ਪੌਣੇ ਕੁ ਦਸ ਇੰਚ ਆਪਣੀ ਸਾਢੇ ਉੱਨੀ ਇੰਚ ਦਾ ਪੌਣੇ ਕੁ ਦਸ ਇੰਚ ਹਾਫ ਹੋਇਆਗਾ। ਆਪਾਂ ਇਹਦੇ ਵਿੱਚ ਕੁਛ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਜਿੰਨਾ ਆਪਣਾ ਆਇਆਗਾ ਨਾਪ ਉਹ ਤੇ ਆਪਾਂ ਇੱਥੇ ਮਾਰਕ ਕਰ ਲੈਣਾ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਆ ਦੇਖੋ ਆ ਮਾਰਕ ਕਰ ਲਿਆ। ਇਸ ਤੋਂ ਬਾਅਦ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹਦਾ ਜੀ ਹਾਫ ਕਰ ਲੈਣਾ। ਇਹਨੂੰ ਵੀ ਇਦਾਂ ਇੰਚੀ ਟੇਪ ਨੂੰ ਫੋਲਡ ਕਰ ਲਓ। ਆ ਲਓ ਜੀ, ਇੱਥੇ ਆ ਗਿਆ ਜੀ। ਇਹ ਵੀ ਜੀ ਪੌਣੇ ਦੋ ਇੰਚ ਆਇਆ ਸੀ। ਆਪਾਂ ਇੱਥੇ ਵੀ ਜਿੰਨਾ ਇੱਥੇ ਲਾਇਆ ਉਨੇ ਹੀ ਜੀ ਆਪਾਂ ਇੱਥੇ ਲਾ ਲੈਣਾ। ਹੁਣ ਆਪਾਂ ਪਾਉਣੀ ਆ ਜੀ ਮਗਰਲੇ ਮੋਢੇ ਦੀ ਕਾਟ ਪਾਉਣ ਵਾਸਤੇ ਆਪਾਂ ਨਿਸ਼ਾਨ ਲਾਉਣਾ। ਇਹ ਪਾਵਾਂਗੇ ਜੀ ਆਪਾਂ ਪੰਜ ਇੰਚ ਤੇ, ਸਾਢੇ ਚਾਰ ਤੇ ਵੀ ਸਹੀ ਪੈ ਜਾਂਦਾ ਜੀ, ਪੰਜ ਤੇ ਵੀ ਲਾ ਸਕਦੇ ਆ ਆਪਾਂ, ਸਾਢੇ ਚਾਰ ਤੇ ਵੀ ਲਾ ਸਕਦੇ ਆ। ਹੁਣ ਦੇਖੋ ਜੀ, ਹੁਣ ਆਪਾਂ ਪਾਵਾਂਗੇ ਮੋਢੇ ਦੀ ਗੋਲਾਈ। ਇੱਥੇ ਜੀ ਆਪਾਂ ਇਸ ਤਰ੍ਹਾਂ ਧਰ ਕੇ ਚਾਕ, ਆ ਲਓ ਜੀ, ਆ ਪੈ ਗਈ ਫਰੰਟ ਵਾਲੀ ਗੋਲਾਈ, ਆਹ ਵਾਲਾ ਪੁਆਇੰਟ ਸੈਂਟਰ ਵਾਲਾ। ਹੁਣ ਆਪਾਂ ਪਾਵਾਂਗੇ ਜੀ ਬੈਕ ਵਾਲੀ, ਇਹਨੂੰ ਇਹਦੇ ਨਾਲ ਮਿਲਾ ਕੇ ਫਿਰ ਇਦਾਂ ਮਿਲਾ ਦੇਣਾ। ਆ ਲਓ ਜੀ, ਆ ਪੈ ਗਈ ਆਪਣੀ ਬੈਕ ਵਾਲੀ। ਆਪਣੀ ਮੋਢੇ ਦੀ ਮਾਰਕਿੰਗ ਬਿਲਕੁਲ ਪੂਰੀ ਸਹੀ ਪੈ ਗਈ, ਬਿਲਕੁਲ ਸਹੀ ਗੋਲਾਈ ਪਈ ਹੈਗੀ। ਹੁਣ ਆਪਾਂ ਜੀ ਮੋਢੇ ਦੀ ਸਿਰਫ ਕਟਿੰਗ ਕਰਨ ਵਾਲੀ ਰਹਿੰਦੀ ਆ। ਹੁਣ ਆਪਾਂ ਜੀ ਕਮਰ ਦਾ ਤੇ ਸਾਈਡ ਸਿਲਾਈ ਦਾ ਨਿਸ਼ਾਨ ਲਾਵਾਂਗੇ। ਦੇਖੋ ਇੱਥੇ ਆਪਾਂ ਇੰਚੀ ਟੇਪ ਰੱਖ ਲਿਆ। ਦੇਖੋ ਸਾਢੇ ਸੱਤ ਇੰਚ ਤੇ ਆਪਾਂ ਮੋਢੇ ਦੀ ਕਟਾਈ ਕੀਤੀ ਆ, ਸਾਢੇ ਚੌਦਾਂ ਇੰਚ ਤੇ ਰੱਖਾਂਗੇ ਜੀ ਆਪਾਂ ਕਮਰ ਤੇ ਬਾਈ ਇੰਚ ਤੇ ਰੱਖਾਂਗੇ ਜੀ ਆਪਾਂ ਹਿੱਪ। ਇਹ ਹੁੰਦੀ ਹੈ ਜੀ ਆਪਣੀ ਇੱਥੋਂ ਤੋਂ ਲੈ ਕੇ ਇੱਥੇ ਤੱਕ, ਇਹ ਹੁੰਦੀ ਹੈ ਆਪਣੀ ਸਾਈਡ ਸਿਲਾਈ ਦਾ ਨਿਸ਼ਾਨ। ਜੇ ਸਹੀ ਲੱਗਦੀ ਆ ਤਾਂ ਆਪਣਾ ਕੁੜਤੀ ਬਿਲਕੁਲ ਸਹੀ ਬਣਦੀ ਆ। ਜੇ ਉੱਚੀ ਲੱਗ ਜਾਵੇ ਵੀ ਹਾਂ ਸਾਈਡ ਸਿਲਾਈ ਆਪਾਂ ਵੀਹ ਤੇ ਪਾ ਲਈਏ ਜਾਂ ਉੱਨੀ ਤੇ ਪਾਈ, ਤਾਂ ਫਿਰ ਆਪਣੀ ਸਲਵਾਰ ਦੀ ਬੈਲਟ ਦਿਖਦੀ ਰਹਿੰਦੀ ਹੈਗੀ ਤੇ ਉੱਪਰ ਨੂੰ ਆਪਣੇ ਨਾ ਕਮੀਜ਼ ਉੱਪਰ ਨੂੰ ਚੱਕਿਆ ਜਾਂਦਾ ਹੈਗਾ। ਦੇਖੋ ਸਾਢੇ ਸੱਤ ਤੇ ਮੋਢਾ, ਸਾਢੇ ਚੌਦਾਂ ਇੰਚ ਤੇ ਕਮਰ ਤੇ ਬਾਈ ਇੰਚ ਤੇ ਹਿੱਪ। ਆਹ ਦੇਖੋ ਜੀ, ਆਹ ਤਿੰਨ ਪਾਰਟ ਹੁੰਦੇ ਨੇ ਆਪਣੀ ਕਮੀਜ਼ ਦੇ, ਮੋਢਾ, ਕਮਰ ਤੇ ਹਿੱਪ। ਹੁਣ ਆਪਾਂ ਲਾਉਣੀ ਹੈ ਜੀ, ਰੱਖਣਾਗਾ ਰੱਖਣੀ ਹੈਗੀ ਕਮਰ। ਕਮਰ ਹੈਗੀ ਹੈ ਜੀ ਆਪਣੀ ਦੇਖੋ ਸੋਲਾਂ ਇੰਚ ਤਿਆਰ।
ਸੋਲਾਂ ਇੰਚ ਤਿਆਰ ਆ, ਸੋਲਾਂ ਦਾ ਅੱਧ ਹੋ ਗਿਆ ਜੀ ਅੱਠ ਇੰਚ। ਅੱਧਾ ਇੰਚ ਆਪਾਂ ਐਕਸਟਰਾ ਕੱਟਾਂਗੇ। ਹਿੱਪ 'ਚ ਵੀ ਆਪਾਂ ਕੁਝ ਵਧਾਉਣਾ ਘਟਾਉਣਾ ਨਹੀਂ ਹੈਗਾ, ਮੋਢੇ 'ਚ ਵੀ ਨਹੀਂ ਵਧਾਉਣਾ ਘਟਾਉਣਾ। ਕਮਰ ਦੇ ਵਿੱਚ ਜੀ ਆਪਾਂ ਅੱਧਾ ਇੰਚ ਐਕਸਟਰਾ ਮਾਰਕਿੰਗ ਕਰਨੀ ਹੁੰਦੀ ਆ, ਕਿਉਂਕਿ ਇੱਥੇ ਪਲੇਟਸ ਪੈਂਦੀਆਂ ਨੇ, ਜਿਹੜੀ ਪਲੇਟਸ ਦੀ ਡੂੰਘਾਈ ਆ ਉਹ ਆਹ ਜਗ੍ਹਾ ਤੇ ਆਉਂਦੀ ਹੁੰਦੀ ਆ। ਫਿਰ ਉਹਦੇ ਨਾਲ ਜੇ ਆਪਾਂ ਐਕਸਟਰਾ ਮਾਰਕਿੰਗ ਨਹੀਂ ਕਰਾਂਗੇ ਤਾਂ ਆਪਣੀ ਕਮੀਜ਼ ਦੀ ਫਿਟਿੰਗ ਟਾਈਟ ਹੋ ਜੂਗੀ। ਆਪਾਂ ਇੱਥੇ ਕਰਨੀ ਆ ਜੀ ਸਾਢੇ ਅੱਠ ਇੰਚ ਤੇ। ਲਓ ਜੀ, ਤੇ ਹਿੱਪ ਹੈਗੀ ਹੈ ਜੀ ਆਪਣੀ ਵੀਹ ਇੰਚ, ਵੀਹ ਦਾ ਅੱਧ ਹੋ ਗਿਆ ਜੀ ਦਸ ਇੰਚ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾ ਲੈਣਾ। ਠੀਕ ਹੈ ਜੀ। ਆ ਦੇਖੋ, ਆਪਣੀ ਸਾਈਡ ਸਿਲਾਈ ਤੇ ਫਿਟਿੰਗ ਦੀਆਂ ਸਾਰੀਆਂ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਣੀਆਂ ਰਹਿ ਗਈਆਂ ਜੀ ਪਲੇਟਸ ਦੀਆਂ ਨਿਸ਼ਾਨੀਆਂ ਲਾਉਣ ਵਾਲੀਆਂ। ਹੁਣ ਆਪਾਂ ਪਲੇਟਸ ਦੀ ਮਾਰਕਿੰਗ ਕਰਾਂਗੇ। ਜਿਹੜੀਆਂ ਪਲੇਟਸ ਨੇ ਇਹ ਆਪਾਂ ਪਾਵਾਂਗੇ ਜੀ ਬਾਰਾਂ ਇੰਚ ਤੇ। ਇਹ ਆਹ ਵਾਲੀ ਸਿਲਾਈ ਲੱਗਣ ਤੋਂ ਬਾਅਦ ਸਾਢੇ ਗਿਆਰਾਂ ਇੰਚ ਤੇ ਆਪਣੀਆਂ ਪਲੇਟਸ ਤਿਆਰ ਰਹਿ ਜਾਣਗੀਆਂ। ਦੇਖੋ, ਬਾਰਾਂ ਇੰਚ ਤੇ, ਤੇ ਨੀਚੇ ਨੂੰ ਜਿਹੜੀ ਆਪਣੀ ਪਲੇਟਸ ਦੀ ਲੰਬਾਈ ਹੈਗੀ ਪਲੇਟ ਦੀ, ਉਹ ਹੋਊਗੀ ਜੀ ਸੱਤ ਇੰਚ। ਠੀਕ ਹੈ ਜੀ। ਜਿਹੜੀ ਇਹਦੀ ਚੌੜਾਈ ਆ ਉਹ ਰੱਖਣੀ ਆ ਆਪਾਂ ਸਾਢੇ ਤਿੰਨ ਇੰਚ। ਆ ਲਓ ਜੀ, ਹੁਣ ਆਪਾਂ ਸਾਈਡ ਵਾਲੀ ਪਲੇਟ ਪਾਉਣੀ ਹੈਗੀ। ਸਾਈਡ ਵਾਲੀ ਪਲੇਟ ਪਾਉਣ ਖਾਤਰ ਆਪਾਂ ਆਹ ਚੀਜ਼ ਨੂੰ ਨਹੀਂ ਛੇੜਨਾ ਹੈਗਾ। ਇੱਥੇ ਇੰਚੀ ਟੇਪ ਰੱਖ ਕੇ ਐਦਾਂ ਮਿਲਾ ਲੈਣਾ। ਇੱਥੋਂ ਦੋ ਇੰਚ ਛੱਡਤਾ। ਆ ਦੇਖੋ, ਇਹ ਬਹੁਤ ਹੀ ਸੌਖਾ ਤਰੀਕਾ ਜੀ ਸਾਈਡ ਵਾਲੀਆਂ ਪਲੇਟ ਪਾਉਣ ਦਾ, ਕਿਸੇ ਵੀ ਆਪਾਂ ਨੂੰ ਉਲਝਣ 'ਚ ਪੈਣ ਦੀ ਜ਼ਰੂਰਤ ਨਹੀਂ। ਆਪਣੀ ਸਾਈਡ ਵਾਲੀ ਇੱਧਰਲੀ ਪਲੇਟ ਪੈ ਗਈ। ਹੁਣ ਜਿਹੜਾ ਆਪਾਂ ਆਹ ਕਾਰਨਰ ਬਣਾਇਆ ਸੀ, ਇਹਨੂੰ ਜੀ ਆਪਾਂ ਇਹਦੇ ਨਾਲ ਮਿਲਾ ਦੇਣਾ। ਆਹ ਦੇਖੋ, ਇੱਥੇ ਰੱਖ ਲਿਆ ਇੰਚੀ ਟੇਪ, ਇਹਦੇ ਨਾਲ ਮਿਲਾਤਾ। ਇੱਥੇ ਦੋ ਇੰਚ ਦਾ ਗੈਪ ਪਾ ਕੇ ਲਓ ਜੀ, ਆਹ ਆਪਣੀ ਕਮੀਜ਼ ਦੀ ਫਰੰਟ ਦੀ ਮਾਰਕਿੰਗ ਪੂਰੀ ਹੋ ਗਈ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਹੈਗੇ।
ਆਹ ਦੇਖੋ ਜੀ, ਹੁਣ ਆਪਾਂ ਕੀ ਕਰਨਾ ਗਾ, ਆ ਬੈਕ ਵਾਲਾ ਪਾਸਾ ਕੱਢਤਾ ਤੇ ਜਿਹੜਾ ਫਰੰਟ ਵਾਲਾ ਇਹਨੂੰ ਆਪਾਂ ਇਦਾਂ ਕਰਨਾ ਤੇ ਇਦਾਂ ਫੋਲਡ ਕਰ ਲੈਣਾ। ਇਦਾਂ ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਆਹ ਵਾਲੇ ਜਿਹੜੇ ਆਪਣੀਆਂ ਕੰਨੀਆਂ ਨੇ ਇਹਨਾਂ ਨੂੰ ਆਪਸ ਵਿੱਚ ਮਿਲਾਉਣਾ ਗਾ। ਆ ਜਿਹੜੇ ਮੋਢੇ ਨੇ ਇਹਨਾਂ ਨੂੰ ਵੀ ਆਪਸ ਵਿੱਚ ਇਦਾਂ ਚੰਗੀ ਤਰ੍ਹਾਂ ਮਿਲਾ ਲੈਣਾ। ਜੇ ਮਾੜਾ ਜਿਹਾ ਵੀ ਫਰਕ ਰਹਿ ਜਾਵੇ ਜੀ, ਫਿਟਿੰਗ 'ਚ ਪ੍ਰੋਬਲਮ ਆ ਜਾਂਦੀ ਹੈ। ਇਸ ਤਰ੍ਹਾਂ ਜੀ ਹੱਥਾਂ ਨਾਲ ਪ੍ਰੈਸ ਕਰ ਦੇਣੀ ਹੈ। ਆ ਦੇਖੋ ਜੀ, ਆ ਜਿੰਨੀਆਂ ਵੀ ਆਪਣੀ ਨਿਸ਼ਾਨੀਆਂ ਲਾਈਆਂ ਸੀ ਸਾਰੀਆਂ ਆਪਣੀਆਂ ਇੱਧਰਲੀ ਸਾਈਡ ਆ ਗਈਆਂ। ਥੋੜੀਆਂ ਜਿਹੀਆਂ ਲਾਈਟ ਨੇ, ਇਹਨਾਂ ਨੂੰ ਇਦਾਂ ਡਾਰਕ ਕਰ ਲਓ ਆਪਾਂ ਚਾਕ ਦੇ ਨਾਲ। ਆਹ ਲਓ ਜੀ, ਇਹ ਆਪਣੀ ਫਰੰਟ ਵਾਲੀ ਕੁੜਤੀ ਦੀ ਫਰੰਟ ਵਾਲੇ ਪੱਲੇ ਦੀ ਜੀ ਮਾਰਕਿੰਗ ਕੰਪਲੀਟ ਆ। ਹੁਣ ਆਪਾਂ ਤੁਹਾਨੂੰ ਪਿਛਲੇ ਪੱਲੇ ਦੀ ਮਾਰਕਿੰਗ ਕਰਕੇ ਦਿਖਾਵਾਂਗੇ। ਆ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਨੈਕ ਦੀ ਕਟਿੰਗ ਕਰਨੀ ਆ। ਆਪਾਂ ਪਿਛਲੇ ਨੈਕ ਦੀ ਚੌੜਾਈ ਆ ਜਿਹੜੀ ਉਹ ਢਾਈ ਇੰਚ ਰੱਖਾਂਗੇ। ਆਪਾਂ ਸਵਾ ਦੋ ਵੀ ਰੱਖ ਲੈਂਦੇ ਹੁੰਦੇ ਆ ਜੀ, ਢਾਈ ਇੰਚ ਵੀ। ਤੇ ਨੀਚੇ ਨੂੰ ਜਿਹੜੀ ਗਲੇ ਦੀ ਕਟਿੰਗ ਆ ਗਈ, ਲੰਬਾਈ ਹੈਗੀ, ਉਹ ਆਪਾਂ ਪੰਜ ਇੰਚ ਤੇ ਕਰਨੀ ਹੈ ਜੀ। ਪੰਜ ਇੰਚ ਲੰਬਾਈ ਰੱਖਣੀ ਆ। ਇੱਥੋਂ ਵੀ ਦੇਖੋ ਆ ਢਾਈ ਹੈਗਾ, ਤਾਂ ਇੱਥੋਂ ਵੀ ਇਹ ਢਾਈ ਹੀ ਰੱਖਣਾ ਜੀ। ਆ ਲਓ ਜੀ, ਠੀਕ ਹੈ ਜੀ। ਹੁਣ ਆਪਾਂ ਇਸ ਨੂੰ ਗੁਲਾਈ ਦੇਣੀ ਹੈਗੀ। ਆ ਲਓ ਜੀ, ਦੇਖੋ ਜੀ, ਆ ਹੋ ਗਈ ਆਪਣੀ ਗਲੇ ਦੀ ਕਟਿੰਗ। ਹੁਣ ਆਪਾਂ ਪਲੇਟਸ ਦੀਆਂ ਮਾਰਕਿੰਗ ਕਰਾਂਗੇ। ਇਹ ਵੀ ਜੀ ਆਪਾਂ ਬਾਰਾਂ ਇੰਚ ਰੱਖਣੀ ਆ, ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹਦੀ ਲੈਂਥ ਬਾਰਾਂ ਇੰਚ ਦਾ ਫਰਕ ਪਾਉਣਾ ਗਾ। ਤੇ ਨੀਚੇ ਨੂੰ ਜਿਹੜੀ ਲੈਂਥ ਹੈਗੀ ਇਹ ਪਲੇਟ ਦੀ, ਇਹ ਆਪਾਂ ਇੱਕ ਇੰਚ ਵਧਾ ਕੇ ਪਾਉਣੀ ਹੈ। ਇੱਕ ਵੀ ਵਧਾ ਸਕਦੇ ਹਾਂ ਆਪਾਂ, ਡੇਢ ਵੀ ਵਧਾ ਸਕਦੇ ਹਾਂ। ਜਿਹੜੀ ਪਿਛਲੀ ਪਲੇਟ ਆ ਉਹ ਆਪਾਂ ਨੂੰ ਹਮੇਸ਼ਾ ਫਰੰਟ ਵਾਲੀ ਪਲੇਟ ਨਾਲੋਂ ਇੱਕ ਇੰਚ ਜਾਂ ਡੇਢ ਇੰਚ ਵਧਾ ਕੇ ਹੀ ਰੱਖਣੀ ਚਾਹੀਦੀ ਆ। ਫਿਰ ਜੇ ਆਪਾਂ ਉਨੀ ਹੀ ਸੱਤ ਇੰਚ ਹੀ ਰੱਖ ਲੈਂਦੇ ਆ ਨਾ ਜੀ, ਤਾਂ ਜਿਹੜੀ ਪਿਛਲੇ ਆਪਣੇ ਆ ਹਿੱਪ ਕੋਲੇ, ਹਿੱਪ ਤੇ ਕਮਰ ਦੇ ਵਿਚਾਲੇ ਨਾ ਫਰੰਟ ਤੋਂ ਫਿਟਿੰਗ ਠੀਕ ਹੁੰਦੀ ਹੈ, ਪਿਛਲੇ ਪਾਸੇ ਇੱਕ ਬੁਲਬੁਲਾ ਜਿਹਾ ਬਣਨ ਲੱਗ ਜਾਂਦਾ, ਪਿੱਛੋਂ ਵੀ ਫਿਰ ਫਿਟਿੰਗ ਜੀ ਪੂਰੀ ਵਧੀਆ ਆਉਂਦੀ ਆ। ਆਪਾਂ ਇੱਥੇ ਜੀ ਅੱਠ ਇੰਚ ਤੇ ਲਾਉਣੀ ਹੈ ਨਿਸ਼ਾਨੀ। ਹਾਂ ਲਓ ਜੀ, ਇੱਥੋਂ ਚੌੜਾਈ ਫਰੰਟ ਤੇ ਵੀ ਸਾਢੇ ਤਿੰਨ ਹੀ ਸੀ ਤੇ ਇੱਥੇ ਵੀ ਆਪਾਂ ਸਾਢੇ ਤਿੰਨ ਹੀ ਰੱਖਣੀ ਹੈ। ਬਾਕੀ ਸਾਰਾ ਕੁਝ ਸੇਮ ਹੈਗਾ, ਬਸ ਆਪਾਂ ਇੱਕ ਜਾਂ ਡੇਢ ਇੰਚ ਪਲੇਟ ਦੀ ਲੈਂਥ ਵਧਾ ਕੇ ਰੱਖਣੀ ਹੈਗੀ।
ਹੁਣ ਆਪਾਂ ਇਹ ਪਲੇਟ ਦੀ ਨਿਸ਼ਾਨੀ ਇੱਥੇ ਇੰਚੀ ਟੇਪ ਰੱਖ ਲਓ, ਫਿਰ ਇੱਥੇ ਰੱਖ ਲਓ ਜੀ। ਜੀ ਆਪਣੀ ਪਲੇਟ ਦੀ ਨਿਸ਼ਾਨੀ ਲੱਗ ਗਈ। ਤੇ ਆਹ ਦੇਖੋ ਆਪਣਾ ਬੈਕ ਗਲਾ ਵੀ ਬਿਲਕੁਲ ਗਲਾਈ ਦੇ ਵਿੱਚ ਰੈਡੀ ਹੋਇਆਗਾ। ਜਦੋਂ ਆਪਾਂ ਗਲਾਈ ਸਹੀ ਦਿੰਨੇ ਆਂਗੇ ਤਾਂ ਗਲੇ ਦੀ ਸ਼ੇਪ ਜੀ ਬਹੁਤ ਵਧੀਆ ਬਣਦੀ ਆ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆਂਗੇ। ਹਾਂਜੀ ਜੀ, ਆ ਦੇਖੋ ਹੁਣ ਆਪਾਂ ਸਲੀਵਸ ਦੀ ਕਟਿੰਗ ਕਰਾਂਗੇ। ਜੇ ਤੁਸੀਂ ਪੌਣੀਆਂ ਸਲੀਵਸ ਜਾਂ ਫੁੱਲ ਸਲੀਵਸ ਬਣਾ ਬਣਾਉਣੀਆਂ ਨੇ, ਉਹ ਵੀ ਤੁਹਾਨੂੰ ਦੱਸ ਦਿਆਂਗੇ ਵੀ ਜਿੰਨੀਆਂ ਤੁਸੀਂ ਸਲੀਵਸ ਤਿਆਰ ਕਰਨੀਆਂ ਨੇ। ਜਿੱਦਾਂ ਤੁਹਾਡੀ ਸਲੀਵਸ ਪੰਦਰਾਂ ਇੰਚ ਤਿਆਰ ਆ ਤਾਂ ਤੁਸੀਂ ਉਹ ਤੋਂ ਤਿੰਨ ਇੰਚ ਐਕਸਟਰਾ ਰੱਖਣਾ ਜਿੰਨੀ ਤੁਹਾਡੀ ਬਾਂਹ ਤਿਆਰ ਆ ਗਈ। ਪੰਦਰਾਂ ਤਿਆਰ ਆ ਤੁਸੀਂ ਅਠਾਰਾਂ ਰੱਖਣਾ, ਦੋ ਇੰਚ ਨੀਚੇ ਫੋਲਡਿੰਗ ਵਾਸਤੇ ਤੇ ਇੱਕ ਇੰਚ ਉੱਪਰਲੀ ਕਾਟ ਤੇ ਮੋਢੇ ਵਾਲੀ ਸਿਲਾਈ ਵਾਸਤੇ। ਇਸ ਕਮੀਜ਼ ਦੀਆਂ ਬਾਹਾਂ ਜੀ ਆਪਾਂ ਹਾਫ ਰੈਡੀ ਕਰਨੀਆਂ ਨੇ। ਤੁਹਾਨੂੰ ਹਾਫ ਜਿਹੜੀ ਮੋਢੇ ਦੀ ਕਾਟ ਆ ਉਹ ਹਾਫ ਬਾਹਾਂ ਦੀ ਵੀ ਜੀ ਉਦਾਂ ਹੀ ਪੈਂਦੀ ਹੁੰਦੀ ਹੈਗੀ, ਤੇ ਜਿਹੜੀਆਂ ਪੌਣੀਆਂ ਬਾਹਾਂ ਆਪਾਂ ਰੈਡੀ ਕਰਦੇ ਆ ਉਹਨਾਂ ਦੀ ਵੀ ਉਦਾਂ ਹੀ ਪੈਂਦੀ ਹੈਗੀ। ਦੇਖੋ ਜੀ, ਜਿਹੜੀ ਬਾਹਾਂ ਦੀ ਚੌੜਾਈ ਆ ਦੇਖੋ ਇਹ ਡਬਲ ਕੀਤੀ ਹੋਈ ਆ ਦਸ ਇੰਚ, ਜਾਣੀ ਕਿ ਆਪਾਂ ਵੀਹ ਇੰਚ ਬਾਹਾਂ ਦੀ ਚੌੜਾਈ ਲਈ ਹੈਗੀ ਕੱਪੜੇ ਦੀ। ਇਸ ਤਰ੍ਹਾਂ ਦੇਖੋ ਆ ਦਸ ਇੰਚ ਹੋ ਗਈ, ਵੀਹ ਇੰਚ ਆਪਾਂ ਕੱਪੜੇ ਦੀ ਚੌੜਾਈ ਲਈ ਆ। ਇਹ ਕੱਪੜੇ ਦੀ ਜੀ ਦੇਖੋ ਹੈਗੀ ਹੈਗੀ ਅੱਠ ਇੰਚ, ਪੰਜ ਇੰਚ ਆਪਾਂ ਬਾਹਾਂ ਰੈਡੀ ਰੱਖਣੀਆਂ ਨੇ। ਦੇਖੋ ਪੰਜ ਇੰਚ ਬਾਹਾਂ ਰੈਡੀ ਰੱਖਣੀਆਂ ਨੇ, ਤਿੰਨ ਇੰਚ ਆਪਾਂ ਨੀਚੇ ਐਕਸਟਰਾ ਲਿਆ ਗਾ ਨੀਚੇ ਫੋਲਡ ਕਰਨ ਵਾਸਤੇ ਤੇ ਉੱਪਰਲੀ ਸਿਲਾਈ ਵਾਸਤੇ। ਹੁਣ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਕਰਨੀ ਦੱਸਦੇ ਆਂ ਵੀ ਬਾਂਹ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ ਜੀ, ਬਾਂਹ ਦੀ ਕਟਿੰਗ ਦਾ ਫਾਰਮੂਲਾ ਕਮੀਜ਼ ਦੇ ਨਾਲ ਹੁੰਦਾ ਗਾ। ਆਪਾਂ ਕੀ ਕਰਨਾ, ਆਪਾਂ ਕਮੀਜ਼ ਦੇ ਮੋਢੇ ਦਾ ਨਾਪ ਲੈਣਾ। ਇੰਨਾ ਹਿੱਸਾ ਤਾਂ ਦੇਖੋ ਜੀ ਆਪਣਾ ਸਿਲਾਈ ਚ ਆਊਗਾ, ਸਿਲਾਈ ਚ ਆਊਗਾ ਨਾ। ਆਪਾਂ ਜਿਹੜਾ ਫਰੰਟ ਵਾਲਾ ਮੋਢਾ ਆਪਾਂ ਇਹਨੂੰ ਨਾਪਣਾ ਗਾ ਇਸ ਤਰ੍ਹਾਂ। ਜਿੱਦਾਂ ਜਿੱਦਾਂ ਇਹਦੀ ਸ਼ੇਪ ਆ ਉਦਾਂ ਉਦਾਂ ਆਪਾਂ ਇੰਚੀ ਟੇਪ ਨੂੰ ਘੁਮਾਈ ਜਾਣਾ। ਦੇਖੋ ਜੀ, ਸਾਢੇ ਨੌ ਇੰਚ ਆਪਣਾ ਮੋਢਾ ਤਿਆਰ ਹੋਊਗਾ। ਸਾਢੇ ਉੱਨੀ ਇੰਚ ਬ੍ਰੈਸਟ ਦਾ ਨਾਪ ਸੀਗਾ, ਸਾਢੇ ਉੱਨੀ ਵੀਹ ਹੋ ਗਿਆ ਜੀ। ਠੀਕ ਹੈ ਜੀ, ਉਹਨਾਂ ਦਾ ਜਿਹੜਾ ਮੋਢਾ ਹੈਗਾ ਸਾਢੇ ਨੌ ਇੰਚ ਹੁੰਦਾ ਗਾ ਤੇ ਬਿਲਕੁਲ ਪਰਫੈਕਟ ਬਣਦਾ, ਨਾ ਹੀ ਖੁੱਲਾ ਰਹਿੰਦਾ ਤੇ ਨਾ ਹੀ ਟਾਈਟ ਰਹਿੰਦਾ। ਜਿਹੜਾ ਮੋਢਾ ਮੇਰੀਆਂ ਕਈ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਦੀਦੀ ਵੀ ਮੋਢੇ ਦੀ ਵੀ ਐ ਹੋ ਜਾਂਦਾ, ਖੁੱਲਾ ਹੋ ਜਾਂਦਾ ਵੀ ਜਾਂ ਆਹ ਵਾਲੀ ਕਾਟ ਪਾਉਣ ਤੋਂ ਬਾਅਦ ਟਾਈਟ, ਨਹੀਂ ਜੀ, ਕੁਝ ਵੀ ਨਹੀਂ ਹੁੰਦਾ। ਜਿਹੜਾ ਮੋਢੇ ਦੀ ਤੁਹਾਡੀ ਲੂਜ਼ਿੰਗ ਆ ਗਈ ਉਹ ਆ ਬ੍ਰੈਸਟ ਦੇ ਨਾਪ ਮੁਤਾਬਕ ਆਪਣੇ ਆਪ ਇੱਧਰ ਨੂੰ ਹੋ ਜਾਂਦੀ ਹੈਗੀ। ਹੁਣ ਆਪਾਂ ਇੱਥੇ ਆਇਆ ਸੀ ਜੀ ਸਾਢੇ ਨੌ ਇੰਚ, ਆਪਾਂ ਇੱਥੇ ਨੌ ਇੰਚ ਤੇ ਮਾਰਕ ਕਰਨਾ, ਅੱਧਾ ਇੰਚ ਘਟਾ ਕੇ।
ਆ ਦੇਖੋ ਜੀ, ਆਪਾਂ ਅੱਧਾ ਇੰਚ ਘਟਾ ਕੇ ਮਾਰਕ ਕਰਨਾ ਗਾ। ਤੇ ਇੱਧਰ ਨੂੰ ਜਿਹੜੀ ਆਪਾਂ ਕਾਟ ਆ ਗਈ ਉਹ ਪਾਉਣੀ ਆ ਆਪਾਂ ਤਿੰਨ ਇੰਚ ਤੇ। ਹਰ ਇੱਕ ਨਾਪ 'ਚ ਜੀ, ਹਰ ਇੱਕ ਸਾਈਜ਼ ਦੀ ਬਾਂਹ ਕਟਿੰਗ ਕਰਨ ਵਾਸਤੇ ਜੀ ਇਹ ਤਿੰਨ ਇੰਚ ਤੇ ਹੀ ਪੈਂਦੀ ਆ। ਜਿਹੜੀ ਆਪਾਂ ਉੱਪਰੋਂ ਗਲਾਈ ਦੇਣੀ ਹੈਗੀ ਉਹ ਇੱਥੇ ਲੱਗੂ ਜੀ ਢਾਈ ਇੰਚ ਤੇ, ਆ ਢਾਈ ਇੰਚ ਤੇ, ਤੇ ਇੱਥੇ ਜੀ ਤਿੰਨ ਇੰਚ ਤੇ। ਹੁਣ ਆਪਾਂ ਇਹਨੂੰ ਤੇ ਇਹਨੂੰ ਆਪਸ 'ਚ ਇੱਦਾਂ ਮਿਲਾ ਲੈਣਾ ਗਾ। ਠੀਕ ਹੈ ਜੀ, ਹੁਣ ਆਪਾਂ ਇਹਦਾ ਕਰ ਲੈਣਾ ਹਾਫ। ਇਹ ਆ ਗਿਆ ਸੱਤ ਇੰਚ, ਸੱਤ ਦਾ ਸਾਢੇ ਤਿੰਨ ਹੁੰਦਾ ਜੀ। ਇੱਥੇ ਆਪਾਂ ਇੰਚ ਟੇਪ ਨੂੰ ਫੋਲਡ ਕਰਕੇ ਲਾ ਲਓ। ਤੇ ਹੁਣ ਜਿਹੜੀ ਆਪਾਂ ਇੱਥੇ ਬਾਂਹ ਦੀ ਕਾਟ ਪਾਉਣੀ ਆ, ਇਹ ਵੀ ਦੇਖੋ ਜੀ ਆਪਾਂ ਇਹਦੇ ਮੁਤਾਬਕ ਪਾਉਣੀ ਆ। ਜਿਹੜੀ ਬਾਂਹ ਦੀ ਕਾਟ ਪਾਉਣੇ ਹੁੰਦੇ ਆ, ਦੇਖੋ ਆਪਾਂ ਇੱਕ ਇੰਚ ਤੇ ਫਰੰਟ ਵਾਲੀ ਪਾਈ ਸੀ ਨਾ, ਇੱਕ ਇੰਚ ਤੇ ਪਾਈ ਸੀ, ਆ ਪਿਛਲੀ ਵੀ ਇੱਕ ਦੀ ਹੋ ਗਈ, ਪਲੱਸ ਇੱਕ ਪਲੱਸ ਇੱਕ ਦੋ ਹੋ ਗਿਆ ਹਨਾ। ਤੇ ਆ ਦੇਖੋ ਇੱਕ ਇੰਚ ਤੇ ਪਾਈ ਸੀ, ਤਾਂ ਇਹ ਵਾਲੀ ਕਾਟ ਵੀ ਦੇਖੋ ਜੀ, ਇਹਦੀ ਵੀ ਇਹਦਾ ਸੈਂਟਰ ਕਰਕੇ ਆਪਾਂ ਇੱਕ ਇੰਚ ਹੀ ਪਾਉਣਾ, ਅੱਧਾ ਇੰਚ ਇੱਥੇ ਤੇ ਅੱਧਾ ਇੰਚ ਇੱਥੇ। ਆ ਦੇਖੋ ਜੀ ਇੱਕ ਇੰਚ ਹੋ ਗਿਆ। ਜੇ ਆਪਣੀ ਬਾਂਹ ਦੀ ਕਾਟ ਤੇ ਮੋਢੇ ਦੀ ਕਾਟ ਸੇਮ ਪਈ ਹੋਊਗੀ, ਆਪਾਂ ਨੂੰ ਮੋਢੇ ਦੀ ਤੇ ਬਾਂਹ ਦੇ ਵਿੱਚ ਕੱਪੜਾ ਇਕੱਠਾ ਹੁੰਦਾ ਹੋਵੇ ਜਾਂ ਝੋਲ ਪੈਂਦਾ ਹੋਵੇ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਉਣੇ ਆ। ਇੱਥੇ ਰੱਖ ਲੈਣਾ ਜੀ ਆਪਾਂ ਚਾਕ, ਬਿਲਕੁਲ ਗਲਾਈ 'ਚ ਦੇਣੀ ਆ। ਆ ਲਓ ਜੀ, ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਆ ਲਓ ਜੀ, ਆ ਦੇਖੋ ਜੀ ਇੱਕ ਪੱਤੇ ਦੀ ਸ਼ੇਪ ਤਿਆਰ ਹੋ ਗਈ। ਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ ਗਾ। ਇੱਥੋਂ ਜੀ ਬਿਲਕੁਲ ਗੋਲ ਕਟਿੰਗ ਕਰਨੀ ਆ ਆਪਾਂ ਆਹ ਵਾਲੀ ਜਗ੍ਹਾ ਤੋਂ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਫਰੰਟ ਵਾਲੀ ਕਾਟ ਪਾ ਕੇ ਦਿਖਾਉਣੇ ਆ। ਦੇਖੋ ਜੀ ਫਰੰਟ ਵਾਲੀ ਕਾਟ ਪਾਉਣ ਵਾਸਤੇ ਦੇਖੋ ਆ ਪ੍ਰਿੰਟ ਦਾ ਸਿੱਧਾ ਪਾਸਾ ਹੈਗਾ, ਆ ਦੇਖੋ ਜੀ ਆ ਪ੍ਰਿੰਟ ਦਾ ਉਲਟਾ ਪਾਸਾ ਹੈਗਾ। ਚਾਹੇ ਤਾਂ ਸਿੱਧੇ ਪਾਸੇ ਪ੍ਰਿੰਟ ਵਾਲੇ ਆਪਸ 'ਚ ਇੱਦਾਂ ਜੁੜੇ ਹੋਣ, ਚਾਹੇ ਹੋਣ ਜੀ ਉਲਟ ਪਾਸੇ ਜੁੜੇ, ਜਾਣੀ ਜਿਹੜਾ ਪ੍ਰਿੰਟ ਆ ਉਹ ਸੇਮ ਆਪਸ 'ਚ ਇੱਦਾਂ ਪੱਲੇ ਜੁੜੇ ਹੋਣੇ ਚਾਹੀਦੇ ਨੇ। ਆਪਾਂ ਦੋ ਪੱਲੇ ਚੱਕ ਲੈਣੇ ਆ, ਦੋ ਨੀਚੇ ਛੱਡ ਦੇਣੇ ਆ। ਸਿਰਫ ਆਪਾਂ ਦੋ ਪੱਲਿਆਂ 'ਚ ਹੀ ਕਾਟ ਪਾਉਣੀ ਹੈ। ਇੱਥੋਂ ਆ ਫਰੰਟ ਵਾਲੀ ਨੂੰ ਵੀ ਜੀ ਆਪਾਂ ਗਲਾਈ ਦੇਣੀ ਹੈ।
ਆ ਲਓ ਜੀ, ਆਪਣੀ ਬਾਂਹ ਦੀ ਕਾਟ ਪੈ ਗਈ ਤੇ ਹੁਣ ਆਪਾਂ ਤੁਹਾਨੂੰ ਨਾਪ ਕੇ ਦਿਖਾਉਣੇ ਆਂਗੇ। ਆ ਦੇਖੋ ਜੀ, ਆਪਣੀ ਬਾਂਹ ਦੀ ਕਾਟ ਆ ਗਈ, ਆ ਆਪਣੀ ਮੋਢੇ ਦੀ ਕਾਟ ਆ। ਇੱਕ ਇੰਚ ਹੀ ਆਹ ਵਾਲਾ ਫਰਕ ਆਗਾ ਤੇ ਇੱਕ ਇੰਚ ਦਾ ਹੀ ਜੀ ਆਹ ਵਾਲਾ ਫਰਕ ਆਗਾ। ਦੇਖੋ, ਜਦੋਂ ਆਪਾਂ ਇਦਾਂ ਬਾਂਹ ਨੂੰ ਨਾਲ ਲਾਵਾਂਗੇ, ਆ ਦੇਖੋ, ਇਦਾਂ ਮਿਣ ਕੇ ਦੇਖਾਂਗੇ ਨਾ, ਆ ਦੇਖੋ, ਆ ਬਾਂਹ ਦੀ ਫਿਟਿੰਗ ਵਾਲਾ, ਆ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਲੱਗ ਜਾਣੀ ਹੈ ਇੱਥੇ, ਇੱਥੇ ਆਪਣੀ ਜੀ ਸਾਈਡ ਸਿਲਾਈ ਲੱਗ ਜਾਣੀ ਹੈਗੀ, ਜਿਹੜੀ ਇੱਥੇ ਫਿਟਿੰਗ ਵਾਲੀ ਸਿਲਾਈ ਹੁੰਦੀ ਆ। ਦੇਖੋ, ਆ ਦੋਵੇਂ ਸਿਲਾਈਆਂ ਇਦਾਂ ਹੁੰਦੀਆਂ ਨੇ ਨਾ। ਆ ਉੱਪਰ ਜੀ ਆਹ ਸਿਲਾਈ ਵਾਲਾ ਦੇਖੋ ਜੀ, ਕੋਈ ਵੀ ਕੱਪੜਾ ਵੱਧ ਘੱਟ ਨਹੀਂ ਹੈਗਾ। ਕਾਟ ਵੀ ਉਨੀ ਦੇਖੋ, ਇੱਥੋਂ ਹੀ ਕਾਟ ਇੱਥੇ ਸ਼ੁਰੂ ਹੁੰਦੀ ਹੈ ਜੀ, ਇੱਥੋਂ ਹੀ ਜੀ ਬਾਂਹ ਦੀ ਕਾਟ ਸ਼ੁਰੂ ਹੁੰਦੀ ਹੈ। ਦੇਖੋ, ਜਦੋਂ ਇਹ ਕਾਟਾਂ ਸੇਮ ਸੇਮ ਪਈਆਂ ਹੋਣਗੀਆਂ ਤਾਂ ਆਪਣੀ ਬਾਂਹ ਨੂੰ ਜੜਨ ਵਿੱਚ ਤੇ ਸੂਟ ਨੂੰ ਵੀਅਰ ਕਰਨ ਤੋਂ ਬਾਅਦ ਆਹ ਵਾਲੀ ਜਗ੍ਹਾ 'ਚ ਝੋਲਣੀ ਪਊਗਾ ਤੇ ਬਾਂਹ ਨੂੰ ਖਿੱਚਣੀ ਪਊਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਜੀ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਸਾਰੀਆਂ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।